ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਰਾਜਸਥਾਨ ਤੋਂ ਬੁੱਢਾ ਰੋਡ ਸਾਹਿਬ ਗੁਰਦੁਆਰੇ ਤੋਂ ਆਪਣੇ ਰਾਸ਼ਨ ਪਾਣੀ ਲੈ ਕੇ ਆਪਣੇ ਡੇਰਾ ਬਾਬਾ ਨਾਨਕ ਦੇ ਤੇ ਸ਼੍ਰੀ ਚੰਦ ਜੀ ਦੇ ਇੱਥੇ ਪਹੁੰਚੇ ਆਪਾਂ। ਤੂੜੀ ਦਾ ਲੈ ਕੇ ਆਏ ਆਪਾਂ ਟਰਾਲੇ, ਤੀਹ ਟਰਾਲੀਆਂ ਦਾ ਲਗਭਗ ਹੈਗਾ, ਤੇ ਔਰ ਮੈਡੀਸਿਨ ਲੈ ਕੇ ਆਏ ਹਾਂ ਔਰ ਰਾਸ਼ਨ ਲੈ ਕੇ ਆਏ ਹਾਂ ਜੀ।
ਸੇਵਾ ਕਿਹਨਾਂ ਵੱਲੋਂ ਚੱਲੀ, ਤੁਹਾਡੇ ਵੱਲੋਂ ਜਾਂ ਪਿੰਡ ਦੀ ਸਾਂਝੇ ਸਹਿਯੋਗ?
ਨਹੀਂ, ਪੂਰੇ ਸਹਿਯੋਗ, ਪੂਰੇ ਚੱਕ ਦੇ ਸਹਿਯੋਗ ਹੈ ਜੀ। ਤਿੰਨ ਪਿੰਡ ਪੈਂਦੇ ਸਰ ਆਪਣੇ, ਛੇ ਐਮਕਾ, ਸੱਤ ਐਮਕਾ, ਦਸ ਐਮਕਾ, ਚੌਦਾਂ ਡੀਕਾ ਜੀ।
ਟੋਟਲ ਕਿੰਨਾ ਕੁ ਸਮਾਨ ਲੈ ਕੇ ਆਏ ਹੋ?
ਟੋਟਲ ਜੀ ਤੀਹ ਟਰਾਲੀਆਂ ਤੂੜੀ ਦੀਆਂ ਔਰ ਕਣਕ ਲੈ ਕੇ ਆਏ ਹਾਂ, ਆਟਾ ਲੈ ਕੇ ਆਏ, ਦਾਲਾਂ ਲੈ ਕੇ ਆਏ, ਮੈਡੀਸਿਨ ਲੈ ਕੇ ਆਏ ਸੱਤ ਅੱਠ ਕਾਰਟੂਨ ਦੀ।
ਕਿਹਾ ਜਾਵੇ ਤਾਂ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਹਰਿਆਣੇ ਤੋਂ ਪਾਣੀ ਨਹੀਂ ਦੇਣਾ ਜਾਂ ਉੱਧਰ ਪਾਣੀ ਲੈਣਾ ਨਹੀਂ ਹੈ, ਮਨਾ ਕਰ ਦਿੱਤਾ, ਰਾਜਸਥਾਨ ਵੀ ਮਨਾ ਕੀਤਾ ਗਿਆ ਪਿੱਛੇ ਜੀ।
ਹਾਂਜੀ।
ਇਹ ਸਰਕਾਰਾਂ ਨੂੰ ਲੈ ਕੇ ਸਰਕਾਰਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ ਇਹੀ ਕਹਿੰਦੇ ਸੀ ਕਿਉਂਕਿ ਸਰਕਾਰਾਂ ਪਿੱਛੇ ਲੱਗਣ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਆਪਣੇ ਭਰਾਵਾਂ 'ਤੇ ਜਿਹੜੀ ਪੀੜ ਆਈ ਇੰਨੀ ਵੱਡੀ ਵੀ ਬਹੁਤ ਦੁਖਦਾਈ ਘਟਨਾ ਹੀ ਹੈ ਵੀ ਸਰਕਾਰਾਂ ਨੂੰ ਪਹਿਲਾਂ ਚਾਹੀਦਾ ਨਾ ਡੈਮਾਂ ਵਗੈਰਾ ਦੀ ਵਿਵਸਥਾ ਪਹਿਲਾਂ ਕਰਕੇ ਰੱਖਣ, ਪਾਣੀ ਨਿਕਾਸੀ ਪਹਿਲਾਂ ਹੀ ਪਤਾ ਹੀ ਸੀਗਾ ਪਹਿਲਾਂ ਵੀ ਬਰਸਾਤਾਂ ਇੰਨੀਆਂ ਹੋਣੀਆਂ ਵੀ ਕਿਉਂ ਰਾਜਸਥਾਨ ਵੀ ਮਰੀ ਜਾਂਦਾ, ਸਾਡਾ ਏਰੀਆ ਸਾਰਾ ਸੁੱਕਾ ਪਿਆ, ਉੱਥੇ ਫਸਲਾਂ ਬਿਲਕੁਲ ਖਤਮ ਹੋ ਚੁ- ਬਿਲਕੁਲ ਖਤਮ ਹੋ ਚੁੱਕੀਆਂ ਉੱਥੇ, ਬਿਲਕੁਲ ਨਾ ਦੇ ਬਰਾਬਰ ਹੈ ਫਸਲ। ਕਿਉਂਕਿ ਸਾਨੂੰ ਵੀ ਇਹ ਇਹ ਲੱਗਦਾ ਸੀ ਪੰਜਾਬ ਖਰਾਬ ਕਰੀ ਜਾਂਦਾ, ਸਰਕਾਰ ਹੀ ਖਰਾਬ ਕਰਦੀ ਹੈ ਨਾ ਜੀ। ਆਮ ਜਨਤਾ ਦਾ ਕੀ ਨੁਕਸਾਨ ਹੈ ਇਹ 'ਚ? ਵੀ ਕਿਸੇ ਨੇ ਕੀ ਮਾੜਾ ਕਰਿਆ? ਕੋਈ ਮਾੜਾ ਨਹੀਂ ਕਰਿਆ। ਉੱਥੇ ਬੰਦੇ ਭੁੱਖੇ ਮਰੀ ਜਾਂਦੇ, ਜਾਨਵਰ ਭੁੱਖੇ ਮਰੀ ਜਾਂਦੇ ਵਿਚਾਰੇ, ਪਿਆਸੇ ਮਰੀ ਜਾਂਦੇ ਵਿਚਾਰੇ।
ਸਰਕਾਰਾਂ ਦੇ ਤੇ ਚਾਲ ਇਹਦੇ ਵਿੱਚ ਜਾਂ ਕਿ ਕੁਦਰਤ ਦੀ ਕਰੋਪੀ ਹੈ? ਇਹ ਜੀ ਹੜ੍ਹ ਆਏ ਨੇ, ਇਹ ਕੁਦਰਤ ਦੀ ਕਰੋਪੀ ਹੈ ਜਾਂ ਸਰਕਾਰਾਂ ਦੀ ਕੋਈ ਕਮੀ ਪੇਸ਼ੀ ਹੈ?
ਹਾਂਜੀ, ਕੁਦਰਤ ਇਹ ਸਰਕਾਰਾਂ ਦੀ ਅਣਗਹਿਲੀ ਹੈ ਜੀ। ਉਹ ਸਰਕਾਰਾਂ ਦੇ ਹੱਥ ਕੀ ਸਭ ਕੁਝ ਹੀ ਹੱਥ ਹੈ। ਉੱਥੇ ਜੇ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਆਏ, ਕਿਸੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਗਾ, ਕੋਈ ਸਪੋਰਟ ਨਹੀਂ ਕਿਸੇ ਦੀ ਵੀ ਉੱਥੇ।
ਜਨਤਾ ਨੂੰ ਕੀ ਅਪੀਲ ਹੈ ਤੁਹਾਡੀ?
ਜਨਤਾ ਨੂੰ ਤਾਂ ਸਰ ਕੀ ਅਪੀਲ ਕਰ ਸਕਦੇ, ਜਨਤਾ ਵਿਚਾਰੀ ਬਹੁਤ ਸੂਝਵਾਨ ਹੈ, ਜਿਹੜੇ ਇੱਕ ਦੂਜੇ ਦੀ ਹੈਲਪ ਕਰੀ ਜਾਂਦੇ ਉੱਥੋਂ ਦੇ। ਲੋਕਲ ਦਾ ਸਪੋਰਟ ਹੈ, ਬਾਹਰ ਦੇ ਜਨਤਾ ਬਹੁਤ ਆ ਰਹੀ ਹੈ ਰਾਜਸਥਾਨ ਤੋਂ, ਹਰੇਕ ਸਟੇਟ ਤੋਂ ਪਹੁੰਚ ਰਹੇ ਆ।
ਮੈਂ ਤਰਸੇਮ ਮਨਹਾਸ, ਮੁਕੇਰੀਆਂ, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ ਤੋਂ ਬੇਨਤੀ ਕਰਨਾ ਚਾਹੁੰਦਾ ਹਾਂ। ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੀ, ਅੱਜ ਤੋਂ ਦੋ ਹਫ਼ਤੇ ਪਹਿਲੇ ਬੜੀ ਵੱਡੀ ਕਰੋਪੀ ਆਈ ਸੀ ਔਰ ਹੜ੍ਹਾਂ ਦੇ ਨਾਲ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਸਾਡੇ, ਅਸੀਂ ਉਹਨਾਂ ਦੇ ਨਾਲ ਸਾਡੀ ਪੂਰੀ ਸਹਿਮਤੀ ਵੀ ਹੈਗੀ ਹੈ ਔਰ ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਮੈਂ ਅੱਜ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੀ ਮਦਦ ਵਾਸਤੇ, ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡੇ ਕੋਲ ਸਾਡੇ ਭਾਈ ਸਾਹਿਬ ਰਾਜਸਥਾਨ ਤੋਂ, ਜੋ ਕਿ ਪੰਜਾਬ ਤੋਂ ਘੱਟੋ ਘੱਟ ਪੰਜ ਸੌ ਔਰ ਛੇ ਸੌ ਕਿਲੋਮੀਟਰ ਪੈਂਦਾ ਹੈ, ਉਹ ਆਪਣੇ ਕਾਫਲੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਮੇਰਾ ਖਿਆਲ ਹੈ ਸੱਠ ਟਰਾਲੀਆਂ, ਦੋ ਵੱਡੇ ਟਰਾਲੇ ਔਰ ਮੈਡੀਸਨ ਦੀ ਟੀਮ ਲੈ ਕੇ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਸੇਵਾ ਕੀਤੀ ਹੈ। ਅਸੀਂ ਉਹਨਾਂ ਦਾ ਪੰਜਾਬੀਆਂ ਵੱਲੋਂ ਔਰ ਆਪਣੇ ਵੱਲੋਂ ਦਿਲੋਂ ਤੈਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਰਾਜਸਥਾਨ ਦੇ ਲੋਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੀ ਇਸ ਦੁੱਖ ਦੀ ਘੜੀ 'ਚ ਤੁਸੀਂ ਸਾਡਾ ਬਹੁਤ ਵੱਡਾ ਸਾਥ ਦਿੱਤਾ ਹੈ। ਬਾਕੀ ਤਾਂ ਉਸ ਵਾਹਿਗੁਰੂ ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ। ਔਰ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਜਿਹੜੇ ਲੋਕ ਆਏ ਨੇ, ਇਹਨਾਂ ਨੇ ਇੱਕ ਇੱਕ ਪਿੰਡ 'ਚੋਂ ਇਹ ਸਾਰਾ ਕੁਝ ਇਕੱਠਾ ਕਰਕੇ ਲਿਆਏ, ਕਿੰਨੀ ਮਿਹਨਤ ਕੀਤੀ ਹੋਏਗੀ ਪੰਜਾਬੀਆਂ ਵਾਸਤੇ। ਸੋ ਮੈਂ ਆਪਣੇ ਦਿਲੋਂ, ਤਨੋਂ, ਮਨੋਂ ਹਰ ਬੇਨਤੀ ਕਰਦਾ ਹਾਂ ਔਰ ਮੁਕੇਰੀਆਂ ਦੇ ਇਲਾਕੇ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੂੰ ਵੀ ਪਰਮਾਤਮਾ ਚੜ੍ਹਦੀਆਂ ਕਲਾਂ ਰੱਖੇ। ਦੇਖੋ, ਕੁਝ ਗੱਲਾਂ ਹੁੰਦੀਆਂ ਨੇ, ਅੱਜ ਗੱਲਾਂ ਆ ਰਹੀਆਂ ਨੇ, ਸਾਨੂੰ ਇਸ ਗੱਲ ਦਾ ਵੀ ਦੁੱਖ ਹੋ ਰਿਹਾ ਗਾ, ਪਾਣੀ ਨਹੀਂ ਦੇਣਾ ਅਸੀਂ, ਆਹ ਨਹੀਂ ਕਰਨਾ। ਯਾਰ, ਜੇ ਕਿਸੇ ਨੂੰ ਲੋੜ ਹੈ, ਅੱਜ ਜਿੱਦਾਂ ਸਾਡੀ ਮਦਦ ਹੋ ਰਹੀ ਹੈ, ਕੋਈ ਗੱਲ ਨਹੀਂ, ਸਾਡੇ ਕੋਲ ਵਾਧਾ ਹੈ ਤੇ ਸਰਕਾਰਾਂ ਨੂੰ ਚਾਹੀਦਾ ਹੈ ਕੰਪਰੋਮਾਈਜ਼ ਕਰਨਾ, ਨਾ ਬਣਾਉਣ ਇਹ ਗੱਲਾਂ। ਮੇਰੀ ਬੇਨਤੀ ਹੈ ਸਰਕਾਰ ਅੱਗੇ ਵੀ ਇਹ ਗੱਲਾਂ ਨਾ ਬਣਾਉਣ ਵੀ ਅਸੀਂ ਪੰਜਾਬੀ ਹੈ, ਅਸੀਂ ਹਰਿਆਣਵੀ ਹੈ, ਅਸੀਂ ਰਾਜਸਥਾਨੀ ਹੈ। ਕੋਈ ਵੀ ਆ ਜਾਵੇ ਪੰਜਾਬੀਆਂ ਕੋਲੋਂ, ਵਾਹਿਗੁਰੂ ਨੇ ਤਾਂ ਬਾਬੇ ਨਾਨਕ ਨੇ ਕਿਹਾ ਸੀ, ਕੋਈ ਵੀ ਆਵੇ ਲੰਗਰ ਛਕੇ ਜਾਵੇ, ਅਸੀਂ ਉਹਨਾਂ ਦੀ ਸੇਵਾ ਕਰਨੀ ਹੈ। ਸੋ ਮੈਂ ਆਖਰ ਦੇ ਵਿੱਚ ਇਸ ਟੀਮ ਦਾ ਜਿਹੜੇ ਆਏ ਨੇ ਉਹਨਾਂ ਦਾ ਮੈਂ ਨਾਮ ਵੀ ਲੈਣਾ ਚਾਹੁੰਦਾ। ਮੈਂ ਲਿਖੇ ਹੋਏ ਨੇ ਨਾਂ। ਇਹ ਬਹੁਤ ਹੀ ਸਤਿਕਾਰਯੋਗ ਸਾਡੇ ਮਨਪ੍ਰੀਤ ਸਿੰਘ, ਜਗਮੀਤ ਸਿੰਘ, ਜਗਸੀਰ ਸਿੰਘ, ਅੰਮ੍ਰਿਤਪਾਲ ਸਿੰਘ, ਨਵੀਂ, ਕੁਲਜਿੰਦਰ ਸਿੰਘ, ਸੁਖਜੀਤ ਸਿੰਘ, ਪਾਲਾ ਜੀ, ਰੌਕੀ ਜੀ, ਬੂਟਾ ਸਿੰਘ ਜੀ ਤੇ ਰਾਜਾ ਸਤਨਾਮ ਜੀ। ਔਰ ਦੇਖੋ ਇਹ ਕਿੰਨੀ ਸੇਵਾ ਕਰ ਰਹੇ, ਕਿੰਨੇ ਦਿਨਾਂ ਦੇ ਆਪਣੇ ਘਰ ਤੋਂ ਬਾਹਰ ਰਹਿ ਕੇ ਲੋਕਾਂ ਦੇ ਨਾਲ, ਹੜ੍ਹ ਪੀੜਤ ਦੇ ਨਾਲ ਇਹ ਆਪਣਾ ਸਮੇਂ ਬਤੀਤ ਕਰ ਰਹੇ ਹੈ। ਸੋ ਮੈਂ ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਕਰਨਾ ਹੈ, ਇਹਨਾਂ ਦਾ ਜਿਹੜੇ ਵੀ ਕੋਈ ਬਾਹਰੋਂ ਆਉਂਦੇ ਨੇ, ਅਸੀਂ ਦਿਲੋਂ ਤੈਂ ਉਹਨਾਂ ਦਾ ਧੰਨਵਾਦ ਕਰੀਏ। ਇਹਨਾਂ ਦੇ ਜਿਹੜੇ ਪਿੰਡ ਹੈਗੇ ਨੇ, ਮੈਂ ਦੱਸਣਾ ਚਾਹੁੰਦਾ, ਸਾਡੇ ਪਿੰਡਾਂ ਦੇ ਨਾਂ ਹੋਰ ਤਰ੍ਹਾਂ ਨਾਲ ਹੁੰਦੇ ਨੇ, ਇਹਨਾਂ ਦੇ ਜਿਸ ਤਰ੍ਹਾਂ ਇੱਕ ਪਿੰਡ ਹੈ ਛੇ ਏ ਕੇ, ਸੱਤ ਐਮ ਕੇ, ਦਸ ਐਮ ਕੇ, ਚੌਦਾਂ ਟੀ ਕੇ। ਇਹ ਸਾਰੀ ਸੇਵਾ ਇਹਨਾਂ ਦੀ ਹੈ। ਗੁਰਦੁਆਰਾ ਬੁੱਢਾ ਸਾਹਿਬ ਜੀ ਦੇ ਨਜ਼ਦੀਕ, ਬੁੱਢਾ ਜੋਰ ਸਾਹਿਬ ਦੇ ਨਜ਼ਦੀਕ ਰਾਜਸਥਾਨ 'ਚ ਇਹਨਾਂ ਦੀ ਬੜੀ ਵੱਡੀ ਸੇਵਾ ਇਹਨਾਂ ਨੇ ਕੀਤੀ ਹੈ ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਆਪਣੇ ਮੁਕੇਰੀਆਂ ਵਾਲੇ ਆਪਣੇ ਤਨੋਂ ਮਨੋਂ ਤਨੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਮੈਂ ਹਰਮਿੰਦਰ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ ਹੁਸ਼ਿਆਰਪੁਰ। ਅੱਜ ਇਸ ਜੋ ਪੰਜਾਬ 'ਤੇ ਵਿਪਤਾ ਆਈ ਸੀ, ਇਸ ਮੌਕੇ 'ਤੇ ਸਾਡੇ ਕੋਲ ਰਾਜਸਥਾਨ ਤੋਂ ਮਨਪ੍ਰੀਤ ਸਿੰਘ, ਜਗਮੀਤ ਸਿੰਘ, ਜਗਸੀਰ ਸਿੰਘ ਔਰ ਇਹਨਾਂ ਦੇ ਨਾਲ ਬਹੁਤ ਵੱਡੀ ਟੀਮ ਸਾਰੇ ਹੀ ਇੱਥੇ ਮਦਦ ਕਰਨ ਵਾਸਤੇ ਆਏ ਆ। ਮੈਂ ਇਹਨਾਂ ਦਾ ਸਾਰਿਆਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦੀ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੇ ਹਿੰਮਤ ਕਰਕੇ ਬਹੁਤ ਵੱਡਾ ਚਾਰਾ, ਬਹੁਤ ਗਿਣਤੀ ਦੇ ਵਿੱਚ ਹੋਰ ਵੀ ਮੈਡੀਸਨ, ਜੋ ਵੀ ਜ਼ਰੂਰਤ ਦੀਆਂ ਚੀਜ਼ਾਂ ਸੀਗੀਆਂ ਲੈ ਕੇ ਡੇਰਾ ਬਾਬਾ ਨਾਨਕ ਇਹ ਤਿੰਨ ਚਾਰ ਦਿਨ ਤੋਂ ਉੱਥੇ ਬੈਠੇ ਹੋਏ ਸੀਗੇ, ਉੱਥੇ ਮਤਲਬ ਕੰਮ ਕਰਕੇ ਆਏ ਆ। ਹੁਣ ਇਹ ਅੱਗੇ ਇਸ ਏਰੀਏ 'ਚ ਜਾ ਰਹੇ ਨੇ ਕੰਮ ਕਰਨ ਵਾਸਤੇ।
ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਦੁੱਖ ਦੇ ਟਾਈਮ 'ਤੇ ਸਾਰੇ ਜੋ ਰਲ ਮਿਲ ਕੇ ਇਨਸਾਨੀਅਤ ਦੇ ਨਾਤੇ ਸੇਵਾ ਕਰ ਰਹੇ ਆ, ਉਹਦੇ ਵਿੱਚ ਬਹੁਤ ਵੱਡੀ ਇੱਕ ਹਿੰਮਤ ਹੋਣੀ ਚਾਹੀਦੀ ਆ। ਔਰ ਇਹਨਾਂ ਲੜਕਿਆਂ ਨੇ ਪੰਜ ਸੌ, ਸਾਢੇ ਪੰਜ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਆ ਸਾਡੀ ਮਦਦ ਵਾਸਤੇ। ਔਰ ਮੈਂ ਇਹਨਾਂ ਦਾ ਇੱਥੇ ਆਉਣ 'ਤੇ ਬਹੁਤ ਧੰਨਵਾਦ ਕਰਦੀ ਹਾਂ, ਮੁਕੇਰੀਆਂ ਆਉਣ 'ਤੇ, ਕਿ ਤੁਸੀਂ ਮੁਕੇਰੀਆਂ ਪਹੁੰਚੇ ਹੋ, ਉੱਥੇ ਸੇਵਾ ਕਰਕੇ ਆਏ ਹੋ, ਕਿਉਂਕਿ ਇਹ ਜੋ ਟਾਈਮ ਆ ਸਾਡਾ ਸਾਰਿਆਂ ਦਾ ਮਨ ਮੁਟਾਵ ਖਤਮ ਕਰਕੇ ਇੱਕ ਦੂਜੇ ਦੀ ਮਦਦ ਕਰਨ ਦਾ ਆ, ਔਰ ਜੋ ਇਹਨਾਂ ਨੇ ਕਰਕੇ ਦਿਖਾਇਆ। ਧੰਨਵਾਦ ਜੀ।